ਕਿ ਆਪਾਂ ਕਰੋਨਾ ਦੇ ਦੌਰਾਨ ਇਹਨੂੰ ਸ਼ੁਰੂ ਕੀਤਾ ਸੀ, ਪਰ ਆਪਾਂ ਇਹਨੂੰ ਬੰਦ ਨਹੀਂ ਕਰ ਸਕੇ, ਮਨ ਨੇ ਇਜਾਜ਼ਤ ਨਹੀਂ ਦਿੱਤੀ। ਉਹੀ ਹ ਗੱਲ ਰਿਪੀਟ ਆ ਪਹਿਲੇ ਵਾਲੀ ਕਿ ਜਿੱਦਾਂ ਸੁਖਨ ਜਿਹਾ ਨਹੀਂ ਮਿਲਦਾ, ਚੈਨ ਜਿਹਾ ਨਹੀਂ ਮਿਲਦਾ। ਸੋ ਗੁਰੂ ਨੇ ਦਇਆ ਕੀਤੀ ਆ ਹਮੇਸ਼ਾ ਹੀ, ਚਾਹੇ ਉਹ ਦੀਵਾਲੀ ਹੋਵੇ, ਚਾਹੇ ਉਹ ਲੋਹੜੀ ਹੋਵੇ ਜਾਂ ਅਦਰ ਡੇ, ਜਿੱਦਾਂ ਵੀ ਮਤਲਬ ਮੌਕੇ ਮੌਕੇ 'ਤੇ ਤਿਉਹਾਰ ਆਉਂਦੇ ਨੇ, ਉਹਨਾਂ ਦੇ ਉੱਤੇ ਜਿਹੜਾ ਸਮਾਨ ਹੈ ਆਪਾਂ ਸੌਦਾ ਜਿਹੜਾ ਡਿਸਟਰੀਬਿਊਟ ਕਰੀਦਾ।
ਜਿਨ੍ਹਾਂ ਨੇ ਬੜੇ ਲੰਮੇ ਸਮੇਂ ਤੋਂ ਇੱਕ ਮੁਹਿੰਮ ਚਲਾਈ ਹੈ, ਜਿਹਦੇ ਵਿੱਚ ਕੋਈ ਅੱਸੀਆਂ ਪਰਿਵਾਰਾਂ ਨੂੰ, ਅੱਸੀਆਂ ਬੀਬੀਆਂ ਨੂੰ, ਉਹ ਵਿਧਵਾ ਨੇ, ਕੁਛ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੀਆਂ ਵਾ, ਉਹਨਾਂ ਨੂੰ ਰਾਸ਼ਨ ਜਿਹੜਾ ਵਾ ਹਰ ਮਹੀਨੇ ਜਿਹੜਾ ਵਾ ਉਹ ਮੁਹੱਈਆ ਕਰਾਉਂਦਾ। ਜਦੋਂ ਵੀ ਕਿਤੇ ਗਰੀਬ ਆਦਮੀ ਨੂੰ ਲੋੜ ਪੈਂਦੀ, ਉਹਦੇ ਨਾਲ ਡਟ ਕੇ ਖਲੋਂਦੇ ਆ। ਮੈਂ ਇਸ ਪਰਿਵਾਰ ਦਾ ਧੰਨਵਾਦ ਕਰਦਾ। ਆਹ ਲੋਹੜੀ ਦਾ ਦਿ- ਦਿਹਾੜਾ ਆ ਰਿਹਾ ਵਾ, ਉਹਦੇ ਵਿੱਚ ਵੀ ਇਹਨਾਂ ਦਾ ਬੜਾ ਵੱਡਾ ਸਹਿਯੋਗ ਆ ਔਰ ਉਹ ਵੀ ਅੱਜ ਜਿਹੜਾ ਵਾ ਜਿਹੜੇ ਸਾਡੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਨੇ ਜਾਂ ਵਿਧਵਾ ਨੇ, ਉਹਨਾਂ ਨੂੰ ਜਿਹੜਾ ਲੋਹੜੀ ਦੇ ਤੌਰ ਤੇ ਵੀ ਜਿਹੜਾ ਵਾ ਅੱਜ ਸਨਮਾਨਿਤ ਕਰਨਾ, ਉਹਨਾਂ ਦੇ ਵਾਸਤੇ ਜੋ ਰਾਸ਼ਨ ਪਾਣੀ ਆ ਵੰਡਣਾ।
ਅਸੀਂ ਕਹਿਣਾ ਚਾਹੁੰਦੇ ਮਹਾਰਾਜ ਸਾਨੂੰ ਇਹਨੂੰ ਆਹ ਬਹੁਤ ਮਾ- ਪਰਮਾਤਮਾ ਦੇਵੇ ਸਾਨੂੰ। ਵਿਧਵਾ ਵਾ ਅਸੀਂ ਤਾਂ ਸਾਨੂੰ ਹਰ ਮਹੀਨੇ ਸੌਦਾ ਦਿੰਦੇ ਆ। ਸਾਨੂੰ ਵਧੀਆ ਲੱਗਦਾ ਸੌਦਾ ਪੱਤਾ ਦਿੰਦੇ ਹਰ ਮਹੀਨੇ ਦੇ ਮਹੀਨੇ। ਅਸੀਂ ਚਲੋ ਖਾਂਦੇ ਅਸੀਂ ਉੱਦਾਂ ਮਤਲਬ ਵਿਧਵਾ ਅਸੀਂ ਸੌ ਜਾਂਦੇ ਹਾਂ, ਮਿਸਤਰੀਆਂ ਨਾਲ ਦਿਹਾੜੀ ਧੂੜੀ ਜਾਂਦੇ ਹਾਂ ਅਤੇ ਉੱਦਾਂ ਵੀ ਸ਼ੂਗਰ ਸ਼ਾਗਰ ਵਾ ਅਤੇ ਅਸੀਂ ਕੰਮ ਕੁੰਮ ਇੰਨਾ ਕੁ ਕਰਦੇ ਹਾਂ ਅਤੇ ਬਹੁਤ ਵਧੀਆ ਲੱਗਦਾ ਸਾਨੂੰ। ਪਰਮਾਤਮਾ ਹਰ ਮਹੀਨੇ ਸਾਨੂੰ ਸੌਦਾ ਦਿੰਦੇ ਆ ਵਿਚਾਰੇ, ਬਚਤ ਕਰਦੇ, ਭਲਾ ਕਰੇ ਪਰਮਾਤਮਾ ਇਹਨਾਂ ਦੇ ਬੱਚਿਆਂ ਦੀ ਵੱਡੀ ਉਮਰ ਕਰੇ।
ਸਿੰਘ ਸਾਹਿਬ, ਆਹ ਜਿਹੜੀ ਤੁਹਾਡੇ ਕੋਲ ਸੇਵਾ ਤੁਸੀਂ ਨਿਭਾ ਰਹੇ ਜੇ, ਲੋਹੜੀ ਦੇ ਦੀਵਾਲੀ ਦੇ ਤਿਉਹਾਰ ਤੇ ਗਰੀਬ ਪਰਿਵਾਰਾਂ ਨੂੰ ਰਾਸ਼ਨ ਵੰਡਦੇ ਜੇ, ਕੀ ਕਹਿਣਾ ਚਾਹੁੰਦੇ ਜੀ?
ਆਪਣਾ ਕੀਮਤੀ ਸਮਾਂ ਕੱਢ ਕੇ ਆਇਓ, ਸ਼ੁਕਰੀਆ ਤੁਹਾਡਾ। ਰਹੀ ਗੱਲ ਵੀਰੇ ਸਮਾਨ ਵੰਡਣ ਦੀ, ਇਹ ਲਗਭਗ ਸ਼ਾਇਦ ਆਪਾਂ ਪਹਿਲਾਂ ਵੀ ਇਸ ਸਿਲਸਿਲੇ 'ਚ ਡਿਸਕਸ ਕਰ ਚੁੱਕੇ ਹਾਂ ਕਿ ਆਪਾਂ ਕਰੋਨਾ ਦੇ ਦੌਰਾਨ ਇਹਨੂੰ ਸ਼ੁਰੂ ਕੀਤਾ ਸੀ, ਪਰ ਆਪਾਂ ਇਹਨੂੰ ਬੰਦ ਨਹੀਂ ਕਰ ਸਕੇ, ਮਨ ਨੇ ਇਜਾਜ਼ਤ ਨਹੀਂ ਦਿੱਤੀ। ਉਹੀ ਹ ਗੱਲ ਰਿਪੀਟ ਆ ਪਹਿਲੇ ਵਾਲੀ ਕਿ ਜਿੱਦਾਂ ਸੁਖਨ ਜਿਹਾ ਨਹੀਂ ਮਿਲਦਾ, ਚੈਨ ਜਿਹਾ ਨਹੀਂ ਮਿਲਦਾ। ਸੋ ਗੁਰੂ ਨੇ ਦਇਆ ਕੀਤੀ ਆ ਹਮੇਸ਼ਾ ਹੀ, ਚਾਹੇ ਉਹ ਦੀਵਾਲੀ ਹੋਵੇ, ਚਾਹੇ ਉਹ ਲੋਹੜੀ ਹੋਵੇ ਜਾਂ ਅਦਰ ਡੇ, ਜਿੱਦਾਂ ਵੀ ਮਤਲਬ ਮੌਕੇ ਮੌਕੇ 'ਤੇ ਤਿਉਹਾਰ ਆਉਂਦੇ ਨੇ, ਉਹਨਾਂ ਦੇ ਉੱਤੇ ਜਿਹੜਾ ਸਮਾਨ ਹੈ ਆਪਾਂ ਸੌਦਾ ਜਿਹੜਾ ਡਿਸਟਰੀਬਿਊਟ ਕਰੀਦਾ। ਲਗਭਗ ਮੇਰੇ ਕੋਲ ਲੰਬੇ ਸਮੇਂ ਤੋਂ ਸੱਤਰ ਅੱਸੀ ਕਰਾਬ ਦੇ ਕਰੀਬ ਦੇ ਪਰਿਵਾਰ ਨੇ, ਕੁਝ ਆਟਾ ਵੀ ਲੈਂਦੇ ਨੇ ਚੱਕੀ ਤੋਂ ਥਰੂ ਪ੍ਰੋਪਰ ਅਤੇ ਕੁਛ ਇੱਥੇ ਸਮਾਨ ਲੈਂਦੇ ਨੇ ਮੇਰੇ ਕੋਲੋਂ।
ਅੱਜ ਉਚੇਚੇ ਤੌਰ 'ਤੇ ਪਹੁੰਚੇ ਨੇ ਮੇਰੇ ਐਮ ਐਲ ਏ ਸਾਹਿਬ, ਇਹਨਾਂ ਦੇ ਸਾਥੀ ਔਰ ਮੇਰੇ ਸੱਜਣ, ਮੇਰਾ ਪਰਿਵਾਰ, ਮਾਸਟਰ ਜੀ ਨੇ, ਆ ਪ੍ਰਧਾਨ ਸਾਹਿਬ ਨੇ ਗੁਰਦੁਆਰੇ ਸਾਹਿਬ ਤੋਂ, ਸਾਰੇ, ਸ਼ਾਇਦ ਮੈਂ ਸਾਰਿਆਂ ਦੇ ਨਾਂ ਨਹੀਂ ਲੈ ਪਾਊਂਗਾ, ਮੇਰੀ ਟੀਮ ਜਿਹੜੀ ਹੈ ਨਾਲ ਮੇਰੇ ਹੈਲਪ ਕਰਦੀ ਹੈ ਮੇਰੀ। ਤਾਂ ਸੋ ਗੁਰੂ ਨੇ ਦਇਆ ਕੀਤੀ ਸੱਚੇ ਪਾਤਸ਼ਾਹ ਨੇ, ਅੱਜ ਲੋਹੜੀ ਦੇ ਮੌਕੇ 'ਤੇ ਉਚੇਚੇ ਤੌਰ 'ਤੇ ਅਸੀਂ ਜਿੱਦਾਂ ਦੀਵਾਲੀ ਦੇ ਮਠਿਆਈ ਵੰਡੀ, ਅੱਜ ਅਸੀਂ ਰਿਉੜੀਆਂ ਅਤੇ ਮੂੰਗਫਲੀ ਨਾਲ ਵੰਡ ਰਹੇ ਹਾਂ ਸੱਚੇ ਪਾਤਸ਼ਾਹ ਦੀ ਦਇਆ ਦੇ ਨਾਲ।
ਸਰ, ਹੋਰ ਤੁਹਾਡੀ ਜਿਹੜੀ ਸੰਸਥਾ ਹੈਗੀ ਆ, ਉਹਦੇ ਵੱਲੋਂ ਕੀ ਕੀ ਉਪਰਾਲੇ ਕੀਤੇ ਜਾ ਰਹੇ ਗਰੀਬ ਪਰਿਵਾਰਾਂ ਵਾਸਤੇ?
ਲਾਡੀ ਵੀਰੇ, ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਆਸਰਾ ਸੇਵਾ ਟਰਸਟ ਲੋਕਾਂ ਦੇ ਚੁੱਲ੍ਹਿਆਂ ਤੱਕ ਅਨਾਜ ਪਹੁੰਚਾਉਣ ਦੀ ਸੇਵਾ ਕਰਦਾ ਹੈ, ਉਸੇ ਤਰ੍ਹਾਂ ਹੀ ਇਹਨਾਂ ਦਾ ਉਪਰਾਲਾ ਵਾ ਪਿੰਡ ਦੀਆਂ ਗਲੀਆਂ ਤੋਂ ਗਰਾਊਂਡ ਤੱਕ, ਜਿਹਦੇ ਵਿੱਚ ਨੀਅਰ ਅਬਾਊਟ ਸਾਡੇ ਕੋਲ ਫਿਫਟੀ ਪਲੱਸ, ਪੰਜਾਹ ਤੋਂ ਸੱਠ ਦੇ ਕਰੀਬ ਬੱਚੇ ਨੇ, ਜਿਨ੍ਹਾਂ ਨੂੰ ਅਸੀਂ ਪਿੰਡ ਦੀਆਂ ਗਲੀਆਂ ਤੋਂ ਗਰਾਊਂਡ ਤੱਕ ਪ੍ਰੇਰਿਤ ਕਰਦੇ ਹਾਂ, ਜਿਹਦੇ ਵਿੱਚ ਉਹਨਾਂ ਦੇ ਕੋਚਿੰਗ ਜਾਂ ਖੇਡਾਂ ਜਾਂ ਅਦਰ ਉਹਨਾਂ ਨੂੰ ਖਾਣਾ ਮੁਹੱਈਆ ਕਰਨਾ, ਵਰਦੀਆਂ, ਸ਼ੂਜ਼, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਅਸੀਂ ਉਹਨਾਂ ਨੂੰ ਗੁਰੂ ਤੇਗ ਬਹਾਦਰ ਆਸਰਾ ਸੇਵਾ ਟਰਸਟ ਜਿਹੜਾ ਨਾ ਪ੍ਰੋਵਾਈਡ ਕਰਵਾਉਂਦਾ ਹੈ।
ਸਰ, ਇਹ ਸੰਸਥਾ ਕਦੋਂ ਤੋਂ ਇਹ ਚੱਲਦੀ ਆ ਰਹੀ ਹੈ, ਕਦੋਂ ਦਾ ਇਹ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਲਾਡੀ ਵੀਰੇ, ਨੀਅਰ ਅਬਾਊਟ ਇਹ ਸੰਸਥਾ ਤਾਂ ਚੱਲਦੀ ਨੂੰ ਛੇ ਸਾਲ ਪਲੱਸ ਹੋ ਗਏ ਨੇ, ਪਰ ਆ ਜਿਹੜਾ ਗਲੀਆਂ ਤੋਂ ਗਰਾਊਂਡ ਤੱਕ ਦਾ ਜਿਹੜਾ ਸਫ਼ਰ ਆ, ਇਹਨੂੰ ਨੀਅਰ ਅਬਾਊਟ ਤੀਸਰਾ ਸਾਲ ਹੈਗਾ। ਹੁਣ ਅਸੀਂ ਇੱਕ ਫਰਵਰੀ ਮਹੀਨੇ ਦੇ ਵਿੱਚ ਇੱਕ ਟੂਰਨਾਮੈਂਟ ਕਰਾਉਂਦੇ, ਜਿੱਦਾਂ ਹਰ ਸਾਲ ਹੀ ਟੂਰਨਾਮੈਂਟ ਕਰਾਉਂਦੇ ਹਾਂ, ਉਹਦਾ ਟਾਈਮ ਫਰਵਰੀ ਮਹੀਨਾ ਹੁੰਦਾ। ਹੁਣ ਫਰਵਰੀ ਮਹੀਨੇ ਦੇ ਵਿੱਚ ਟੂਰਨਾਮੈਂਟ ਕਰਵਾ ਰਹੇ ਹਾਂ ਅਤੇ ਅਸੀਂ ਉਹ ਟੂਰਨਾਮੈਂਟ ਦੇ ਦੌਰਾਨ ਤੁਹਾਡੇ ਚੈਨਲ ਦੇ ਰਾਹੀਂ ਇੱਕ ਪ੍ਰੇਰਿਤ ਕਰਨਾ ਚਾਹੁੰਦੇ ਹਾਂ ਪਿੰਡ ਵਾਸੀਆਂ ਨੂੰ ਅਤੇ ਜਿਹੜੇ ਐਨ ਆਰ I ਵੀਰ ਪਿੰਡ ਖਿਲਚੀਆਂ ਦੇ ਬੈਠੇ ਨੇ ਬਾਹਰ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਤਕੜੇ ਹੋ ਕੇ ਸਪੋਰਟ ਕਰੋ, ਇਹ ਬੱਚਿਆਂ ਦੀ ਹੈਲਪ ਕਰੋ ਔਰ ਪਿੰਡ ਖਿਲਚੀਆਂ ਦਾ ਜਿਹੜਾ ਨਾਮ ਆ ਉਹ ਵਧੀਆ ਤਰੀਕੇ ਦੇ ਨਾਲ ਆਵੇ ਔਰ ਜਿਹੜੇ ਬੱਚੇ ਨੇ ਇਹ ਉੱਭਰ ਕੇ ਸਾਹਮਣੇ ਆਉਣ। ਧੰਨਵਾਦ ਜੀ।
ਇਸ ਤੋਂ ਹੋਰ ਵੀ ਕੋਈ ਮਤਲਬ ਤੁਹਾਡੇ ਵੱਲੋਂ ਉਪਰਾਲੇ ਕੀਤੇ, ਜਿਹੜੇ ਬੱਚੇ ਹੁਣ ਮਤਲਬ ਕਿਸੇ ਪੈਸੇ ਦੀ ਕਮੀ ਕਰਕੇ ਸਕੂਲਾਂ 'ਚ ਪੜ੍ਹ ਨਹੀਂ ਸਕਦੇ ਹੈਗੇ, ਜਾਂ ਮਤਲਬ ਉਹ ਉਹਨਾਂ ਨੂੰ ਪੜ੍ਹਾਉਣ ਵਾਸਤੇ ਸੰਸਥਾ ਵੱਲੋਂ ਕੋਈ ਹੋਰ ਵੀ ਉਪਰਾਲਾ ਕੀਤਾ ਜਾ ਰਿਹਾ ਕੋਈ?
ਹਾਂ, ਬਿਲਕੁਲ ਜੀ, ਬਿਲਕੁਲ। ਜਿਹੜੇ ਬੱਚੇ ਅਗਰ ਨਹੀਂ ਪੜ੍ਹ ਸਕਦੇ, ਅਸੀਂ ਉਹਨਾਂ ਨੂੰ ਸਪੋਰਟ ਕਰਦੇ ਹਾਂ। ਸਿਰਫ ਉਹਦਾ ਦਾਇਰਾ ਸਾਡਾ ਜਿਹੜਾ ਛੋਟਾ, ਅਸੀਂ ਉਹ ਦਾਇਰੇ ਵੱਡੇ ਵਿੱਚ ਨਹੀਂ ਜਾਂਦੇ, ਸਿਰਫ ਪਿੰਡ ਖਿਲਚੀਆਂ ਜਾਂ ਲਾਗਲੇ ਛੋਟੇ ਪਿੰਡ ਨੇ। ਜਿੱਦਾਂ ਹੁਣ ਸਾਡੇ ਕੋਲ ਰਾਸ਼ਨ ਵੀ ਖੜ੍ਹਦੇ ਨੇ ਲਾਗੇ ਪਾਣੀਆਂ, ਮਤੇਪੁਰ, ਨਰਿੰਜਨਪੁਰ, ਭੋਰਛੀ, ਮਤਲਬ ਇਹਨਾਂ ਪਿੰਡਾਂ ਦੇ ਵੀ ਸਾਡੇ ਕੋਲ ਜਿਹੜੇ ਮੈਂਬਰ ਨੇ ਉਹ ਆਉਂਦੇ ਨੇ। ਇਸੇ ਤਰ੍ਹਾਂ ਲਾਗਲੇ ਏਰੀਏ ਦੇ ਵਿੱਚ ਅਗਰ ਜੇ ਬੱਚੇ ਵੀ ਕੋਈ ਇਸ ਤਰ੍ਹਾਂ ਦੀ ਹੈਲਪ ਵੀ ਕਿਸੇ ਦੀ ਚਾਹੀਦੀ ਆ, ਉਹ ਵੀ ਕਰਦੇ ਹਾਂ। ਜੇ ਕੋਈ ਹੈਂਡੀਕੈਪਟ ਲਾਚਾਰ ਆ, ਜਿੱਦਾਂ ਅਸੀਂ ਪਿਛਲੇ ਸਮੇਂ ਦੌਰਾਨ ਸਾਈਕਲ ਦਿੱਤੇ ਨੇ, ਹੁਣ ਸਾਡੇ ਕੋਲ ਹੁਣ ਵੀ ਸਾਈਕਲ ਪਏ ਨੇ। ਇਸ ਤਰ੍ਹਾਂ ਦਾ ਕੋਈ ਲੱਗਦਾ ਕਿ ਕਿਸੇ ਨੂੰ ਉਹਦੀ ਲੋੜ ਆ ਤਾਂ ਅਸੀਂ ਉਹ ਮੁਹੱਈਆ ਕਰਵਾਉਂਦੇ ਹਾਂ।
ਸਰ, ਅੱਜ ਲੋਹੜੀ ਦੇ ਤਿਉਹਾਰ ਤੇ ਤੁਸੀਂ ਲੋਹੜੀ ਵੰਡਣ ਆਏ ਜੀ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਪਹਿਲੋਂ ਤਾਂ ਮੈਂ ਧੰਨਵਾਦ ਕਰਦਾ ਸਰਦਾਰ ਸਵਰਨਜੀਤ ਸਿੰਘ ਜੀ ਸੰਧੂ ਸਾਹਿਬ ਦਾ, ਜਿਨ੍ਹਾਂ ਨੇ ਬੜੇ ਲੰਮੇ ਸਮੇਂ ਤੋਂ ਇੱਕ ਮੁਹਿੰਮ ਚਲਾਈ ਹੈ, ਜਿਹਦੇ ਵਿੱਚ ਕੋਈ ਅੱਸੀਆਂ ਪਰਿਵਾਰਾਂ ਨੂੰ, ਅੱਸੀਆਂ ਬੀਬੀਆਂ ਨੂੰ, ਉਹ ਵਿਧਵਾ ਨੇ, ਕੁਛ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੀਆਂ ਵਾ, ਉਹਨਾਂ ਨੂੰ ਰਾਸ਼ਨ ਜਿਹੜਾ ਵਾ ਹਰ ਮਹੀਨੇ ਜਿਹੜਾ ਵਾ ਉਹ ਮੁਹੱਈਆ ਕਰਾਉਂਦੇ ਆ। ਮੈਂ ਬੜੀ ਵੱਡੀ ਗੱਲ ਆ, ਸ਼ਲਾਘਾਯੋਗ ਕਦਮ ਆ। ਔਰ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਗੁਰੂ ਮਹਾਰਾਜ ਬਾਬਾ ਜੀ ਨਾਨਕ ਜੀ ਨੇ ਜਿੱਦਾਂ ਇੱਕ ਵੰਡ ਕੇ ਛਕੋ ਦੀ ਇੱਕ ਕਹੀ ਸੀਗੀ, ਉਸੇ ਤਰ੍ਹਾਂ ਹੀ ਸੰਧੂ ਸਾਹਿਬ ਜਿਹੜੇ ਆ ਹਰ ਹਰ ਮਹੀਨੇ ਔਰ ਜਦੋਂ ਵੀ ਕਿਤੇ ਗਰੀਬ ਆਦਮੀ ਨੂੰ ਲੋੜ ਪੈਂਦੀ ਉਹਦੇ ਨਾਲ ਡਟ ਕੇ ਖਲੋਂਦੇ ਆ। ਮੈਂ ਇਸ ਪਰਿਵਾਰ ਦਾ ਧੰਨਵਾਦ ਕਰਦਾ। ਆਹ ਲੋਹੜੀ ਦਾ ਦਿ- ਦਿਹਾੜਾ ਆ ਰਿਹਾ ਵਾ, ਉਹਦੇ ਵਿੱਚ ਵੀ ਇਹਨਾਂ ਦਾ ਬੜਾ ਵੱਡਾ ਸਹਿਯੋਗ ਆ ਔਰ ਉਹ ਵੀ ਅੱਜ ਜਿਹੜਾ ਵਾ ਜਿਹੜੇ ਸਾਡੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਨੇ ਜਾਂ ਵਿਧਵਾ ਨੇ, ਉਹਨਾਂ ਨੂੰ ਜਿਹੜਾ ਲੋਹੜੀ ਦੇ ਤੌਰ 'ਤੇ ਵੀ ਜਿਹੜਾ ਵਾ ਅੱਜ ਸਨਮਾਨਿਤ ਕਰਨਾ, ਉਹਨਾਂ ਦੇ ਵਾਸਤੇ ਜੋ ਰਾਸ਼ਨ ਪਾਣੀ ਉਹ ਵੰਡਣਾ। ਔਰ ਮੈਂ ਸਾਰੇ ਖਿਲਚੀਆਂ ਨਿਵਾਸੀ, ਜਿੰਨੀ ਵੀ ਟੀਮ ਖਿਲਚੀਆਂ ਦੀ ਸਾਡੀ ਵਿੱਚ ਸਾਰੀਆਂ ਮਹਾਨ ਹਸਤੀਆਂ ਸਾਰੀਆਂ ਅੱਜ ਇਕੱਠੀਆਂ ਹੋਈਆਂ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਤੇ ਅੱਜ ਇਸ ਜਿਹੜਾ ਅੱਜ ਦਾ ਇਹ ਕਦਮ ਹੈ ਜਿਹੜਾ ਕਰਨ ਲੱਗੇ ਹਾਂ, ਜਿਹੜਾ ਲੋਹੜੀ ਦੇ ਸੰਬੰਧ ਵਿੱਚ ਜਿਹੜਾ ਰਾਸ਼ਨ ਪਾਣੀ ਬੀਬੀਆਂ ਨੂੰ ਦੇਣ ਲੱਗੇ, ਉਹਦੇ ਵਿੱਚ ਸਾਰੇ ਇਕੱਤਰ ਹੋਏ ਆ ਔਰ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਧੰਨਵਾਦ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਜਿਹੜੇ ਪਰਿਵਾਰ ਆ ਇਹਨਾਂ ਨੂੰ ਮਹਾਰਾਜ ਵਧੀਆ ਕਿਰਪਾ ਕਰੇ ਇਹਨਾਂ 'ਤੇ ਔਰ ਸੰਧੂ ਸਿੰਘ ਸੰਧੂ ਸਾਹਿਬ ਔਰ ਇਹਨਾਂ ਦੇ ਪਰਿਵਾਰ 'ਤੇ ਵੀ ਕਿਰਪਾ ਕਰੇ, ਜਿਹੜੇ ਆਪਣੇ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ, ਕਿਰਤ ਦੇ ਵਿੱਚੋਂ ਇਹ ਪੁੰਨਦਾਨ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਜਿਸ ਤਰ੍ਹਾਂ ਸੰਧੂ ਪਰਿਵਾਰ ਦੀ ਇਹ ਸੇਵਾ ਕਰਦੇ ਨੇ, ਦੂਜੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੇਖੋ ਜੀ, ਮੈਂ ਇੱਕ ਬੇਨਤੀ ਵੀ ਕਰਦਾ ਕਿ ਜਿਹੜੇ ਪੁੱਜਦੀ ਵਾਲੇ ਆ, ਜਿਹੜੇ ਕਰ ਸਕਦੇ ਆ, ਉਹ ਵੀ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਜਿਹੜਾ ਵਾ ਉਹ ਦਸਵੰਧ ਕੱਢਣ ਔਰ ਉਹਦੇ ਨਾਲ ਪਰਮਾਤਮਾ ਵੀ ਖੁਸ਼ ਹੁੰਦਾ ਤੇ ਜਿਨ੍ਹਾਂ ਦੇ ਘਰ ਇਹ ਚੀਜ਼ ਜਾਂਦੀ ਆ, ਕੋਈ ਰਾਸ਼ਨ ਜਾਂਦਾ ਵਾ, ਉਹਨਾਂ ਦਾ ਪਰਿਵਾਰ ਉਹ ਵੀ ਅਸੀਸਾਂ ਦਿੰਦਾ ਵਾ। ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਸਹਿੰਦੀ ਵਾਲੇ ਪਰਿਵਾਰ ਆ, ਜਿਹੜੇ ਪੁੰਨਦਾਨ ਕਰ ਸਕਦੇ, ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ। ਇਸ ਕਰਕੇ ਮੈਂ ਪੱਤਰਕਾਰ ਭਾਈਚਾਰੇ ਦਾ ਔਰ ਜਿਹੜੀ ਅੱਜ ਟੀਮ ਆਈ ਆ ਪੱਤਰਕਾਰ ਸਾਹਿਬਾਨਾਂ ਦੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਧੰਨਵਾਦ ਕਰਦਾ। ਵੇਖੋ, ਇੱਕ ਪੱਤਰਕਾਰ ਇਹੋ ਜਿਹੀ ਚੀਜ਼ ਆ ਜਿਹੜੀ ਸਾਡੀ ਹਰ ਇੱਕ ਗੱਲ ਹਰ ਇੱਕ ਤੱਕ ਪਹੁੰਚਾਉਂਦੇ, ਭਾਵੇਂ ਉਹ ਵੇਖੋ ਰਾ ਸਵੇਰੇ ਸੁੱਤੇ ਉੱਠੀਦਾ ਵਾ ਔਰ ਆਉਂਦਿਆਂ ਨੂੰ ਸਵੇਰ ਦੇ ਟਾਈਮ ਅਖਬਾਰ ਹੁੰਦੀ ਆ, ਉਹਦੇ ਨਾਲ ਸਾਰੇ ਹੀ ਇੰਡੀਆ ਵਰਲਡ ਦੀ ਜਿਹੜੀ ਜਾਣਕਾਰੀ ਉਹ ਪੱਤਰਕਾਰ ਸਾਹਿਬਾਨ ਦਿੰਦੇ ਨੇ।
ਔਰ ਪਿੱਛੇ ਜੇ ਪੱਤਰਕਾਰਾਂ 'ਤੇ ਬੜਾ ਜ਼ੁਲਮ ਹੋਇਆ, ਪਰਚੇ ਦਰਜ ਹੋਏ, ਅਸੀਂ ਉਸ ਦਿਨ ਵੀ ਡਟ ਕੇ ਪੱਤਰਕਾਰ ਭਾਈਚਾਰੇ ਦੇ ਨਾਲ ਖੜ੍ਹੇ। ਅੱਗੇ ਵੀ ਜਿੱਥੇ ਵੀ ਪੱਤਰਕਾਰ ਭਾਈਚਾਰੇ ਨੂੰ ਲੋੜ ਪਵੇ, ਅਸੀਂ ਚਟਾਨ ਵਾਂਗੂ ਕਾਂਗਰਸ ਪਾਰਟੀ ਇਹਨਾਂ ਦੇ ਨਾਲ ਖੜ੍ਹੀ ਆ। ਔਰ ਮੈਂ ਦੁਬਾਰੇ ਪੱਤਰਕਾਰ ਸਾਹਿਬਾਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ
ਹਾਂ, ਵਾਹਿਗੁਰੂ ਜੀ
ਜੀ।
ਜੀ ਕੀ ਫਤਿਹ।
ਕੀ ਫਤਿਹ ਜੀ।
ਜੀਤ ਕੌਰ ਭਾਈ।
ਜਿਹੜਾ ਇਹਨਾਂ ਭਾਜੀ ਉਹਨਾਂ ਨੇ ਉਪਰਾਲਾ ਕੀਤਾ, ਇਹਨਾਂ ਗਰੀਬ ਪਰਿਵਾਰਾਂ ਨੂੰ ਰਾਸ਼ਨ ਵੰਡੇ, ਦਿਨ ਤਿਉਹਾਰ ਤੇ ਵੀ ਇਹਨਾਂ ਦੇ ਗਿਫਟ ਦਿੱਤੇ ਜਾਂਦੇ ਆ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਅਸੀਂ ਕਹਿਣਾ ਚਾਹੁੰਦੇ ਮਹਾਰਾਜ ਸਾਨੂੰ ਇਹਨੂੰ ਆਹ ਬਹੁਤ ਪਰਮਾਤਮਾ ਦੇਵੇ ਸਾਨੂੰ। ਵਿਧਵਾ ਵਾ ਅਸੀਂ ਤਾਂ ਸਾਨੂੰ ਹਰ ਮਹੀਨੇ ਸੌਦਾ ਦਿੰਦੇ ਆ। ਅਸੀਂ ਛੋਟੇ ਛੋਟੇ ਸਾਡੇ ਬੱਚੇ ਆ।
ਕਿੰਨੇ ਸਾਲ ਹੋ ਗਏ ਜੀ?
ਸਾਡੇ ਵਿਧਵਾ ਨੂੰ
ਹਾਂ, ਇਹ ਰਾਜ ਰਾਜ
ਤੁਹਾਡਾ ਰਾਸ਼ਨ ਦਿੰਦੇ ਨੂੰ
ਹਾਂਜੀ, ਇਹ ਪੰਜ ਛੇ ਮਹੀਨੇ ਹੋ ਗਏ। ਸਾਨੂੰ ਪਹਿਲਾਂ ਤਾਂ ਪਤਾ ਨਹੀਂ, ਬਾਅਦ 'ਚ ਅਸੀਂ ਭਾਜੀ ਕੋ ਆਏ ਤੇ ਇਹਨਾਂ ਨੂੰ ਦੱਸਿਆ।
ਅੱਛਾ, ਤੁਸੀਂ ਨ- ਤੁਸੀਂ ਨਵੇਂ ਪਰਿਵਾਰ ਜੁੜੇ ਜੇ?
ਹਾਂਜੀ ਹਾਂਜੀ।
ਤੁਹਾਨੂੰ ਕਿੱਦਾਂ ਲੱਗਦਾ ਵਾ?
ਕਿੱਦਾਂ ਦਾ ਲੱਗਦਾ ਤੁਹਾਨੂੰ?
ਸਾਨੂੰ ਵਧੀਆ ਲੱਗਦਾ ਵਾ, ਸੌਦਾ ਪੱਤਾ ਦਿੰਦੇ ਹਰ ਮਹੀਨੇ ਦੇ ਮਹੀਨੇ। ਅਸੀਂ ਚਲੋ ਖਾਂਦੇ ਅਸੀਂ ਉੱਦਾਂ, ਮਤਲਬ ਵਿਧਵਾ ਅਸੀਂ ਸੌ ਜਾਂਦੇ ਹਾਂ, ਮਿਸਤਰੀਆਂ ਨਾਲ ਦਿਹਾੜੀ ਧੂੜੀ ਜਾਂਦੇ ਹਾਂ ਅਤੇ ਉੱਦਾਂ ਵੀ ਸ਼ੂਗਰ ਸ਼ਾਗਰ ਵਾ ਅਤੇ ਅਸੀਂ ਕੰਮ ਕੁੰਮ ਇੰਨਾ ਕੁ ਕਰਦੇ ਹਾਂ ਅਤੇ ਬਹੁਤ ਵਧੀਆ ਲੱਗਦਾ ਸਾਨੂੰ। ਪਰਮਾਤਮਾ ਹਰ ਮਹੀਨੇ ਸਾਨੂੰ ਸੌਦਾ ਦਿੰਦੇ ਆ ਵਿਚਾਰੇ, ਬਚਤ ਕਰਦੇ, ਭਲਾ ਕਰੇ ਪਰਮਾਤਮਾ ਇਹਨਾਂ ਦੇ ਬੱਚਿਆਂ ਦੀ, ਵੱਡੀ ਉਮਰ ਕਰੇ, ਪੂਰੇ ਟੀਮ ਦੀ ਵੀ ਕਰੇ ਪਰਮਾਤਮਾ। ਬਹੁਤ ਸਾਰਾ ਧੰਨਵਾਦ।
ਕੀ ਨਾਂ ਆਪਣਾ?
ਸੁਖਵਿੰਦਰ ਕੌਰ।
ਜਿਹੜਾ ਇਸ ਪਰਿਵਾਰ ਵੱਲੋਂ ਇਹ ਗਰੀਬਾਂ ਨੂੰ ਰਾਸ਼ਨ ਵੰਡਣ ਦਾ ਉਪਰਾਲਾ ਕੀਤਾ ਜਾ ਰਿਹਾ, ਕੀ ਇੱਥੇ ਕਹਿਣਾ ਚਾਹੋਗੇ ਤੁਸੀਂ?
ਅਸੀਂ ਇਹਦੇ ਵਿੱਚ ਕਰਦੇ ਵੀ ਬਹੁਤ ਧੰਨਵਾਦ ਇਹ ਟੀਮ ਦਾ ਕਿ ਜਿਹੜਾ ਗਰੀਬਾਂ ਦਾ ਸੋਚਿਆ ਜਾਂਦੇ, ਪਤੀ ਸਿਰ ਤੇ ਨਹੀਂ ਆ, ਮਿਸਤਰੀਆਂ ਨਾਲ ਕੰਮ ਕਰਕੇ, ਦਿਹਾੜੀ ਕਰਕੇ ਆਪਣਾ ਝੱਟ ਲੰਘਾਉਂਦੇ ਆ। ਇਹ ਟੀਮ ਦਾ ਬੜਾ ਧੰਨਵਾਦ ਕਿ ਸਾਨੂੰ ਚਲੋ ਮਹੀਨੇ ਬਾਅਦ ਸੌਦਾ ਮਿਲਦਾ। ਮਹਾਰਾਜ ਇਹਨਾਂ ਦੀ ਵੱਡੀਆਂ ਉਮਰਾਂ ਕਰੇ, ਤਰੱਕੀਆਂ ਦੇਵੇ ਤੇ ਸਾਨੂੰ ਇੱਦਾਂ ਹੀ ਹਰ ਮਹੀਨੇ ਸੌਦਾ ਮਿਲਦਾ ਰਹੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਰਾਸ਼ਨ?
ਇਹ ਸਾਨੂੰ ਜੀ ਸੌਦਾ ਤੇ ਕਾਫੀ ਚਿਰ ਦਾ ਮਿਲਦਾ ਸੀ, ਪਰ ਸਾਨੂੰ ਬਾਅਦ ਚ ਪਤਾ ਲੱਗਿਆ, ਸਾਨੂੰ ਜਦੋਂ ਵੀ ਪਤਾ ਲੱਗਾ।
ਇਹ ਹਰ ਹਰ ਮਹੀਨੇ ਵੰਡਦੇ ਆ?
ਹਾਂਜੀ, ਹਰ ਮਹੀਨੇ ਹਰ ਮਹੀਨੇ ਸੌਦਾ ਮਿਲਦਾ ਸਾਨੂੰ।
ਹਰ ਤਿਉਹਾਰ
ਹਰ ਮਹੀਨੇ ਸੌ।
ਹਰ ਮਹੀਨੇ।
ਕਰੋਨਾ 'ਚ ਚਾਲੂ ਹੋਇਆ ਸੀ ਤੇ ਪਰ ਇਹਨਾਂ ਨੇ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਮਤਲਬ ਵੀ ਕਰੋਨਾ ਵਾ ਜਾਂ ਸਾਡੇ ਕੋਲ ਗੁੰਜਾਇਸ਼ ਨਹੀਂ, ਪਰ ਇਹ ਫੇਰ ਵੀ ਗਰੀਬਾਂ ਦਾ ਸੋਚਦੇ ਆ। ਇਹਨਾਂ ਨੇ ਹਰ ਮਹੀਨੇ ਸਾਨੂੰ ਸੌਦਾ ਦਿੰਦੇ ਆ।
ਰੰਜਨਾ ਮੇਰਾ ਨਾਮ।
ਮਤਲਬ ਜਿਹੜਾ ਇਹਨਾਂ ਭਾਜੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਹਰ ਤਿਉਹਾਰ ਤੇ ਕੋਈ ਨਾ ਕੋਈ ਰਾਸ਼ਨ ਵੰਡਦੇ ਰਹਿੰਦੇ, ਕੋਈ ਨਾ ਕੋਈ ਕਰਦੇ ਰਹਿੰਦੇ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ।
ਕਿੱਦਾਂ ਦਾ ਲੱਗਦਾ ਵਾ?
ਅਸੀਂ ਤੇ ਇਹਨੂੰ ਸਾਨੂੰ ਹਰ ਮਹੀਨੇ ਸਾਨੂੰ ਆਸ ਹੁੰਦੀ ਹੈ, ਸਾਡੇ ਬੱਚੇ ਛੋਟੇ ਛੋਟੇ ਖਾਣ ਵਾਲੇ, ਇਹਨਾਂ ਨੂੰ ਮਹਾਰਾਜ ਲੰਬੀਆਂ ਲੰਬੀਆਂ ਉਮਰਾਂ ਦੇਵੇ ਤੇ ਚਲੋ।
ਇਹ ਕਿੰਨੇ ਚਿਰ ਤੋਂ ਰਾਸ਼ਨ ਲੈਂਦੇ ਤੁਸੀਂ?
ਬਾਕੀ ਲੋਕਾਂ ਨੂੰ
ਕਿੰਨੇ ਚਿਰ ਤੋਂ ਇਹਨਾਂ ਦੇ ਸੰਸਥਾ ਤੋਂ ਲੈ ਲੈਣ ਦੇ ਰਾਸ਼ਨ ਜਿਹੜਾ?
ਦੋ ਤਿੰਨ ਸਾਲ ਹੋ ਗਏ ਲੈਂਦਿਆਂ ਨੂੰ ਸਾਨੂੰ।
ਇਹ ਜਿੱਦਾਂ ਇਹ ਉਪਰਾਲਾ ਕਰਦੇ ਆ, ਹੋਰਨਾਂ ਨੂੰ ਵੀ ਕਰਨਾ ਚਾਹੀਦਾ।
ਚਾਹੀਦਾ, ਹਾਂਜੀ, ਹੋਰਨਾਂ ਨੂੰ ਵੀ ਕਰਨਾ ਚਾਹੀਦਾ, ਗਰੀਬ ਬੰਦੇ।
ਤੁਸੀਂ ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ।
ਚਲੋ ਹਾਂਜੀ
ਪੁੱਛਣਗੇ ਉਹਦਾ ਜਵਾਬ।
ਅਸੀਂ ਬੜਾ ਸੁਖਵਿੰਦਰ ਕੌਰ।
ਹਾਂਜੀ, ਕੀ ਨਾਮ ਆਪਣਾ? ਹਾਂਜੀ ਸੁੰਦਰ ਭੈਣ ਜੀ, ਇਹ ਜਿਹੜਾ ਉਪਰਾਲਾ ਕਰ ਰਹੇ ਆ, ਇੱਕ ਇੱਕ ਮਿੰਟ।
ਹਾਂਜੀ।